ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਬੰਗਾ ਜੀ ਆਏ ਆ। ਡਾਕਟਰ ਸਾਹਿਬ, ਬਹੁਤ ਬਹੁਤ ਜੀ ਮੁਬਾਰਕਾਂ, ਤੁਸੀਂ ਅੱਜ ਇਹ ਮੇਲੇ ਦੇ ਵਿੱਚ ਆਏ ਆ। ਤੁਸੀਂ ਦਸ ਸਾਲ ਇੱਥੇ ਬੰਗਾ ਤੋਂ ਐਮਐਲਏ ਰਹੇ ਆ। ਤੁਸੀਂ ਬੰਗਾ ਏਰੀਏ ਦੇ ਵਿੱਚ ਕੀ ਨਵਾਂ ਕੁਛ ਕੀਤਾ ਪਹਿਲੇ ਐਮਐਲਏ ਨਾਲੋਂ?
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਬਾਬਾ ਸ੍ਰੀ ਚੰਦ ਦੇ ਅਸੀਂ ਅੱਜ ਜੋੜ ਮੇਲੇ ਤੇ ਆਏ ਹਾਂ। ਇੱਥੇ ਸੰਗਤਾਂ ਅੱਜ ਉੱਥੋਂ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਔਰ ਸਭ ਤੋਂ ਵੱਡੀ ਗੱਲ ਇੱਥੋਂ ਦੇ ਸੰਤ ਬਾਬਾ ਅਵਤਾਰ ਚੰਦ ਜੀ ਦਾ ਸ਼ਿਸ਼ੀ ਜੀ, ਉਹਨਾਂ ਨੇ ਜੋ ਭਾਈਚਾਰਾ, ਆਪਸੀ ਭਾਈਚਾਰਾ ਪੰਜਾਬ ਦਾ ਕਾਇਮ ਰੱਖਣ ਲਈ ਇਹ ਜੋੜ ਮੇਲਾ ਕਰਾਇਆ, ਇੱਕ ਤੋਂ ਵਧਾਈ ਦੇ ਪਾਤਰ ਨੇ।
ਠੀਕ ਹੈ ਜੀ।
ਬਾਕੀ ਜਿੰਨੇ ਵੀ ਅਸੀਂ ਆਏ ਹਾਂ, ਅਸੀਂ ਸਾਰੇ ਹੀ ਉਸ ਪਰਮਾਤਮਾ, ਉਸ ਵਾਹਿਗੁਰੂ ਤੋਂ ਇਹੀ ਅਰਦਾਸਾਂ ਕਰਨ ਆਏ ਹਾਂ ਕਿ ਹਰ ਇੱਕ ਜਿਹੜਾ ਬੰਦਾ ਉਹ ਤਰੱਕੀਆਂ ਕਰੇ, ਆਨੰਦ ਮਾਣੇ। ਔਰ ਪਿੱਛੇ ਜੋ ਕੁਦਰਤੀ ਕਰੋਪੀ ਹੋਈ ਹੈ, ਅਸੀਂ ਅੱਜ ਵੀ ਮੈਂ ਅਰਦਾਸ ਕੀਤੀ ਹੈ ਕਿ ਉਹ ਜੋ ਵੀ ਸਾਡਾ ਨੁਕਸਾਨ ਹੋਇਆ, ਪਰਮਾਤਮਾ ਉਹ ਆਪੇ ਪੂਰਾ ਕਰੇ ਕਿਸੇ ਤਰ੍ਹਾਂ।
ਹਾਂਜੀ।
ਔਰ ਸਰਕਾਰਾਂ
ਤੁਸੀਂ ਇੱਥੇ ਪਾਣੀ 'ਚ ਵੀ ਘੁੰਮ ਕੇ ਗਏ, ਕਾਫੀ ਪਾਣੀ 'ਚ ਸੀਗਾ।
ਔਰ ਸਰਕਾਰਾਂ ਦਾ ਵੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਵੀ ਜੋ ਅਨਾਉਂਸਮੈਂਟਸ ਕੀਤੀਆਂ ਨੇ, ਉਹ ਅਨਾਉਂਸਮੈਂਟਸ ਨਹੀਂ, ਉਹ ਪੱਕੀਆਂ ਅਸੀਂ ਕਰਨੀਆਂ। ਅੱਜ ਵੀ ਮੈਂ ਤੁਹਾਡੇ ਮਾਧਿਅਮ ਤੋਂ, ਚੇਤਾ ਹੀ ਸਭ ਤੋਂ ਵੱਧ ਪ੍ਰਭਾਵ ਪਿਆ ਸੀ ਔਰ ਇੱਥੇ ਵੀ ਜਿੰਨੀ ਫਸਲ ਖਰਾਬ ਹੋਈ ਹੈ, ਉਹਦਾ ਜਿਹੜਾ ਹੰਡਰਡ ਪਰਸੈਂਟ ਜਿਹੜਾ ਜਿਹੜਾ ਵੀ ਨੋਰਮਸ ਹੈਗੇ ਆ, ਉਹਦੇ ਮੁਤਾਬਕ ਜਿਹੜਾ ਵੀਹ ਹਜ਼ਾਰ ਰੁਪਇਆ ਜਿਹੜਾ ਉਹਨੂੰ ਦਿੱਤਾ ਜਾਊਗਾ।
ਹਾਂਜੀ, ਠੀਕ ਹੈ। ਹਾਂਜੀ।
ਬਾਕੀ ਜਿਨ੍ਹਾਂ ਦੇ ਮਕਾਨ ਢਹਿ ਗਏ, ਮੈਂ ਆਪਣੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਦਾ ਸੀ, ਛਿੰਦਾ ਜੀ ਪਾਮੀ ਜੀ, ਉਹਨਾਂ ਨਾਲ ਵੀ ਗੱਲ ਕਰਦਾ ਸੀ ਕਿ ਜਿਹੜੇ ਘਰ ਢਹਿ ਗਏ, ਕੋਈ ਰਹਿਣ ਨਾ ਦਿਓ, ਇਹ ਨਾ ਹੋ ਜਾਏ ਕੋਈ ਪਾਰਟੀ ਬਾਜੀ ਨਹੀਂ ਸਾਡੀ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਸਾਰੇ ਹੀ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਪੰਜਾਬੀ ਪ੍ਰਭਾਵਿਤ ਹੋਏ ਆ।
ਹਾਂਜੀ।
ਸੋ ਮੈਂ ਮਹਿਸੂਸ ਕਰਦਾ ਕਿ ਉਹਨਾਂ ਨੂੰ ਅਸੀਂ ਕਹਿੰਦਾ ਸਾਰਿਆਂ ਨੂੰ ਰਾਹਤ ਦੇਣੀ ਹੈ, ਤਾਂ ਗੱਲ ਬਣੀ। ਬਾਕੀ ਰਹੀ ਗੱਲ, ਜਦੋਂ ਮੈਂ ਇਸ ਹਲਕੇ ਦੇ ਵਿੱਚ
ਨਹੀਂ, ਇੱਕ ਗੱਲ, ਜਿਹੜਾ ਮਕਾਨ ਖਿੜ ਗਏ ਉਹਨਾਂ ਦਾ ਵੀ ਕੁਝ ਹੋਊਗਾ, ਡਿੱਗੇ ਨਹੀਂ ਹੈਗੇ ਉਹ।
ਜਿਹੜਾ ਜਿਹੜਾ ਨੁਕਸਾਨ ਹੋਇਆ, ਉਹਨੂੰ ਕਹਿੰਦਾ ਰਿਪੇਅਰ ਲਈ ਕੁਛ ਨਾ ਕੁਛ ਤਾਂ ਉਹਦਾ ਹੋਊਗਾ ਹੀ।
ਹਾਂਜੀ। ਠੀਕ।
ਔਰ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਉਸ ਤੋਂ ਲੈ ਕੇ ਹੁਣ ਤੱਕ ਅਸੀਂ ਕੋਈ ਕਹਿੰਦਾ ਢਾਈ ਤਿੰਨ ਸੌ ਕਰੋੜ ਰੁਪਈਆ ਅਸੀਂ ਇਸ ਹਲਕੇ 'ਚ ਸਰਕਾਰ ਤੋਂ ਲਿਆ ਕੇ ਖਰਚ ਚੁੱਕੇ ਹਾਂ।
ਹਾਂਜੀ। ਠੀਕ ਹੈ।
ਔਰ ਉਹਦੇ ਵਿੱਚ ਤੁਹਾਨੂੰ ਪਤਾ ਕਿ ਜਿੰਨੇ ਖੇਡਾਂ ਦੇ ਜਿਮ ਲੋਕਾਂ, ਜਿਹੜੇ ਨੌਜਵਾਨਾਂ ਨੂੰ ਕਿ ਸਿਹਤ ਤਾਂ ਕਿ ਕੁਛ ਐਕਸਰਸਾਈਜ਼ ਕਰਨ, ਨਸ਼ਿਆਂ ਵੱਲੋਂ ਨਾ ਜਾਣ, ਹਰ ਪਿੰਡ ਪਿੰਡ ਅਸੀਂ ਕਹਿੰਦਾ ਮਤਲਬ ਉਸ ਸਮਾਨ ਵੰਡਿਆ, ਅਸੀਂ ਜਿਮ ਦਾ ਸਮਾਨ ਵੀ ਵੰਡਿਆ ਔਰ ਜਿਮ ਦੀ ਬਿਲਡਿੰਗ ਵੀ ਬਣਾਈ।
ਹਾਂਜੀ। ਹਾਂਜੀ।
ਔਰ ਮੈਨੂੰ ਇਸ ਗੱਲ ਦਾ ਬੜਾ ਅੱਜ ਦਾ ਇਸ ਗੱਲ ਦਾ ਮਾਣ ਆ ਕਿ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਅਸੀਂ ਢਾਈ ਸੌ ਜਿਮ ਦਾ ਸਮਾਨ ਹਰ ਪਿੰਡ, ਸਾਡੇ ਇੱਕ ਸੌ ਬੱਤੀ ਪਿੰਡ ਆ, ਪਰ ਇਸ ਢਾਈ ਸੌ ਜਿੱਦਾਂ ਕਿਸੇ ਪਿੰਡ ਦੋ ਦੇ ਤੇ ਕਿਸੇ ਨੂੰ ਡੇਢ ਦੇ ਤੇ, ਭਾਰੇ ਵੱਡੇ ਵੱਡੇ ਦੋ ਦੋ ਵੀ ਦੇ।
ਹਾਂਜੀ। ਭਾਰੇ ਪਿੰਡਾਂ 'ਚ। ਹਾਂਜੀ।
ਔਰ ਮੈਂ ਇਹ ਸਾਡਾ ਮਕਸਦ ਸਿਰਫ ਇੰਨਾ ਹੀ ਸੀ ਕਿ ਨੌਜਵਾਨਾਂ ਨੂੰ ਆਪਾਂ ਐਕਸਰਸਾਈਜ਼ ਤੇ ਲਾਉਣਾ, ਉਹਨਾਂ ਦੀ ਸਿਹਤ ਵੱਲ ਨੂੰ ਲਾਉਣਾ, ਨਸ਼ਿਆਂ ਤੋਂ ਹਟਾਉਣਾ ਬੇਸਿਕਲੀ।
ਅੱਛਾ ਜੀ, ਨਸ਼ੇ ਤੋਂ ਹਟਾਉਣਾ ਉਹਨੂੰ ਪਤਾ। ਠੀਕ ਹੈ ਜੀ।
ਔਰ ਪਿਛਲੀ ਵਾਰੀ ਪੰਜ ਸਾਲ ਕਾਂਗਰਸ ਸਰਕਾਰ ਰਹੀ ਹੈ, ਪੰਜ ਸਾਲ ਤੇ ਅਸੀਂ ਟਰਾਲੀਆਂ 'ਚ ਸ਼ਹਿਰ ਤੋਂ ਆਜ਼ਾਦ ਹੋ ਗਏ, ਹਰ ਪਿੰਡ 'ਚੋਂ ਦੋ ਦੋ ਟਰਾਲੀਆਂ ਗਈਆਂ ਸੀ, ਉਹ ਸਮਾਨ ਭਰ ਕੇ ਲੈਂਦੇ ਸੀ।
ਹਾਂਜੀ ਹਾਂਜੀ ਠੀਕ ਹੈ ਜੀ।
ਜੇ ਉਸ ਤੋਂ ਬਾਅਦ ਜਿਹੜੀ ਦੂਜੀ ਪੰਜ ਸਾਲ ਸਰਕਾਰ ਰਹੀ ਕਾਂਗਰਸ ਦੀ, ਜੇ ਉਸ ਵੇਲੇ ਕਿਸੇ ਸਾਈਕਲ ਤੇ ਵੀ ਸਪੋਰਟਸ ਦਾ ਸਮਾਨ ਆਇਆ ਹੋਵੇ ਤਾਂ ਵੀ ਮੈਂ ਜਵਾਬਦੇਹ ਹਾਂ।
ਹਾਂਜੀ ਠੀਕ ਹੈ।
ਔਰ ਜਿੰਨੀ ਡਿਵੈਲਪਮੈਂਟ ਉਸ ਵੇਲੇ ਕਰਾਈ ਆ ਪਿੰਡਾਂ ਜਾਂ ਜਿੰਨੇ ਕਿਸੇ ਵੀ ਪਿੰਡ ਚੱਲ ਜਾਓ, ਜਿੰਨੀ ਡਿਵੈਲਪਮੈਂਟ ਉਸ ਵੇਲੇ ਹੋਈ ਆ ਉਹ ਮੁੜ ਕੇ ਹੋਈ ਨਹੀਂ।
ਠੀਕ ਹੈ। ਹਾਂਜੀ
ਅੱਜ ਮੈਂ ਸਮਝਦਾ ਕਿ ਜੇ ਸਭ ਤੋਂ ਵੱਡੀ ਪ੍ਰਾਪਤੀ ਆ ਉਹ ਜਿਹੜਾ ਅਸੀਂ ਮੈਡੀਕਲ ਕਾਲਜ ਕਰਾ, ਜੋ ਸ਼ਹੀਦ ਭਗਤ ਸਿੰਘ ਨਾਂ ਤੇ ਜਿਹੜਾ ਮੈਡੀਕਲ ਕਾਲਜ ਬਣਨਾ, ਜਿਹਦਾ ਨੀਂਹ ਪੱਥਰ ਤੇਈ ਮਾਰਚ ਨੂੰ ਵੀਹ ਸੌ ਪੱਚੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਰੱਖਿਆ, ਔਰ ਉਹਨਾਂ ਦੇ ਇੱਕੋ ਇੱਕ ਕਮਿਟਮੈਂਟ ਸੀ ਕਿ ਅਸੀਂ ਮੈਡੀਕਲ ਕਾਲਜ ਬਣਾਵਾਂਗੇ।
ਹਾਂਜੀ
ਉਸੇ ਕਮਿਟਮੈਂਟ ਤੇ ਅਸੀਂ ਅੱਜ ਵੀ ਖੜ੍ਹੇ ਹਾਂ, ਤਾਂ ਉਹ ਅਸੀਂ ਪੂਰਾ ਕਰਨਾ। ਅੱਜ ਜੋ ਅੱਜ ਮੌਜੂਦਾ ਦੌਰ ਦੇ ਵਿੱਚ ਅਸੀਂ ਮਹਿਸੂਸ ਕਰਦੇ ਪਿੱਛੇ ਅਸੀਂ, ਮੈਂ ਤੁਹਾਡੇ ਪਿੰਡ ਵੀ ਸ਼ਾਇਦ ਆਇਆ ਸੀ ਇਸ ਚੇਤੇ 'ਚ ਵੀ, ਅਸੀਂ ਸੌ ਤੋਂ ਉੱਪਰ ਸਕੂਲਾਂ ਦਾ ਨੁਹਾਰ ਬਦਲ ਦਿੱਤਾ।
ਇੱਥੇ ਆ ਜੀ। ਹਾਂਜੀ
ਤੁਸੀਂ ਜਾ ਕੇ ਦੇਖੋ ਜਿਹੜੇ ਸਕੂਲ ਆ, ਜਿਹੜੇ ਕਹਿੰਦੇ ਹੁੰਦੇ ਪ੍ਰਾਈਵੇਟ ਸਕੂਲ ਹੀ ਚੰਗੇ ਹੁੰਦੇ ਬੈਠਣ ਉੱਠਣ ਲਈ, ਸਰਕਾਰੀ ਸਕੂਲਾਂ ਦਾ ਇਹ ਸਟੈਂਡਰਡ ਨਹੀਂ ਹੁੰਦਾ।
ਹਾਂਜੀ
ਅੱਜ ਤੁਸੀਂ ਜੇਕਰ ਸਰਕਾਰੀ ਸਕੂਲ ਜਾਓਗੇ ਤੁਹਾਨੂੰ ਲੱਗੇਗਾ ਕਿ ਇਹ ਪ੍ਰਾਈਵੇਟ ਸਕੂਲਾਂ ਤੋਂ ਚੰਗੇ ਸਕੂਲ ਆ।
ਹਾਂਜੀ ਠੀਕ ਹੈ।
ਥੋੜ੍ਹੇ ਦਿਨ ਹੋਰ ਠਹਿਰੋ, ਅਸੀਂ ਘੱਟ ਤੋਂ ਘੱਟ ਚਾਲੀ ਪੰਜਾਹ ਪਲੇ ਗਰਾਊਂਡ ਬਣਾ ਰਹੇ ਹਾਂ, ਔਰ ਇੱਦਾਂ ਦੇ ਪਲੇ ਗਰਾਊਂਡ ਬਣਾਵਾਂਗੇ ਜਿਹੜੇ ਕਹਿੰਦਾ ਮਤਲਬ ਕਦੀ ਅੱਜ ਤੱਕ ਬਣੇ ਨਹੀਂ ਸੀ।
ਹਾਂਜੀ। ਨਹੀਂ, ਜਿਹੜੀ ਯੂਨੀਵਰਸਿਟੀ ਕਹਿੰਦੇ ਉਹ ਤਾਂ ਕੰਮ ਸ਼ੁਰੂ ਹੋਇਆ ਕਿ ਨਹੀਂ ਅਜੇ?
ਇਹ ਯੂਨੀਵਰਸਿਟੀ ਮੈਡੀਕਲ ਕਾਲਜ, ਮੈਡੀਕਲ ਕਾਲਜ ਦੀ ਲੈਂਡ ਆ ਉਹ ਟ੍ਰਾਂਸਫਰ ਹੋ ਗਈ ਹੈ, ਪਰ ਉਹ ਪੰਚਾਇਤ ਨੇ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਪ੍ਰੋਬਲਮ ਕ੍ਰੀਏਟ ਕੀਤੀ ਹੈ ਕਿ ਸਾਨੂੰ ਅਸੀਂ ਉਹਨਾਂ ਨੂੰ ਉੱਪਰੋਂ ਮਾਨ ਸਾਹਿਬ ਨੇ ਵੀ ਕਿਹਾ ਕਿ ਉਸ ਉਸ ਪਿੰਡ ਦਾ ਬੱਚਾ ਜਿਹੜਾ ਵੀ ਟੈਸਟ ਕਲੀਅਰ ਕਰ ਜਾਏ, ਨੰਬਰ ਜਿਹਨੇ ਮਰਜ਼ੀ ਟੈਸਟ ਕਲੀਅਰ ਕਰ ਜਾਏ, ਉਹਨੂੰ ਮੈਡੀਕਲ ਕਾਲਜ 'ਚ ਉੱਥੇ ਐਡਮਿਸ਼ਨ ਦਿੱਤੀ ਜਾਣੀ ਹੈ।
ਹਾਂਜੀ, ਮੈਡੀਕਲ। ਹਾਂਜੀ ਠੀਕ। ਹਾਂਜੀ ਠੀਕ ਹੈ ਜੀ।
ਇਹ ਬਹੁਤ ਵੱਡੀ ਪ੍ਰਾਪਤੀ ਹੁੰਦੀ ਆ।
ਵੈਸੇ ਮੈਂ ਤੁਹਾਡਾ ਬਹੁਤ ਵਧੀਆ ਇਸ ਗੱਲ ਤੋਂ ਬਹੁਤ ਧੰਨਵਾਦ ਹਾਂ, ਤੁਸੀਂ ਸਾਰੀਆਂ ਸੰਗਤਾਂ ਦੀਆਂ ਰੂਹਾਂ ਖੁਸ਼ ਕੀਤੀਆਂ।
ਤੇ ਮੈਂ ਇਹ
ਇਹੋ ਜਿਹੀ ਕੋਈ ਐਮ ਐਲ ਏ ਲਿਆ ਨਹੀਂ ਕੋਈ।
ਚਲੋ ਸਾਡਾ ਦੇਖੋ ਜੇਕਰ
ਨਹੀਂ, ਮੈਡੀਕਲ ਕਾਲਜ ਦੀ ਜਿਹੜੀ ਤੁਸੀਂ ਸੁਗਾਤ ਲਿਆ ਕੇ ਆਪਣੇ ਹਲਕੇ ਨੂੰ ਦਿੱਤੀ ਆ, ਇਹ ਬਹੁਤ ਵੱਡੀ ਪ੍ਰਾਪਤੀ ਆ।
ਔਰ ਮੇਰੀ ਮੇਰੀ ਕਮਿਟਮੈਂਟ ਜਿਹੜੀ ਆ ਉਹ ਉੱਤੇ ਖੜੀ ਆ, ਪਰ ਮੈਂ ਸਰਕਾਰ ਨੂੰ ਇਸ ਕਰਕੇ ਬਾਰ-ਬਾਰ, ਅਜੇ ਮੈਨੂੰ ਪਿਛਲੇ ਹਫ਼ਤੇ ਹੀ ਮੈਂ ਜਾ ਕੇ ਆਇਆ ਵੀ ਇਹਨੂੰ ਅਸੀਂ ਇਸ ਸਾਲ ਦੇ ਵਿੱਚ ਇਹਨੂੰ ਮਨਜ਼ੂਰ ਕਰਾ ਲਈਏ ਤਾਂ ਕਿ ਅਗਲੇ ਸਾਲ ਸ਼ੁਰੂ ਹੋ ਜਾਏ।
ਹਾਂਜੀ ਹਾਂਜੀ ਸ਼ੁਰੂ ਹੋ ਸਕੇ।
ਸੋ ਮੇਰੀ ਸਾਡੀ ਦੋਈ ਆ। ਬਾਕੀ ਜੇ ਅਸੀਂ ਅੱਜ ਮੱਥਾ ਟੇਕ ਕੇ ਆਏ ਹਾਂ, ਸਾਡੇ ਤੇ ਉਹ ਉਸ ਪਰਮਾਤਮਾ ਵਾਹਿਗੁਰੂ ਦਾ ਵੀ ਮਿਹਰ ਵਾ, ਮਿਹਰ ਆ, ਮਿਹਰ ਆ, ਤੇ ਉਹ ਸਾਨੂੰ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਅਸੀਂ ਜੋ ਕਰਨਾ ਚਾਹੁੰਦੇ ਹਾਂ ਪਿੰਡਾਂ ਦੀ ਡਿਵੈਲਪਮੈਂਟ।
ਉਹ ਮੀਂਹ ਲੱਗਾ ਤਾ ਤੇ ਹਟ ਗਿਆ। ਹਾਂਜੀ
ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਮੈਂ, ਦੋ ਹਜ਼ਾਰ ਸੋਲਾਂ ਦੇ ਵਿੱਚ ਮੁਕੰਦਪੁਰ ਤੋਂ ਲੈ ਕੇ ਜਿਹੜਾ ਰੈਪੇ ਤੱਕ ਸੜਕ ਬਣੀ ਸੀ, ਉਸ ਤੋਂ ਬਾਅਦ ਕਿਸੇ ਨੇ ਬਣਾਈ, ਹੁਣ ਫੇਰ ਬਣੀ।
ਹਾਂਜੀ ਹਾਂਜੀ
ਉਸੇ ਵੇਲੇ ਮੁਕੰਦਪੁਰ ਤੋਂ ਜਿਹੜੀ ਚੱਕਦਾਨਾ ਬਣੀ ਸੀ, ਮੁੜ ਕੇ ਕਿਸੇ ਨੇ ਨਹੀਂ ਬਣਾਈ, ਹੁਣ ਫੇਰ ਬਣਾਈ।
ਹਾਂਜੀ ਹਾਂਜੀ
ਵੱਡੀਆਂ ਸੜਕ, ਛੋਟੀਆਂ ਸੜਕਾਂ ਛੱਡੋ। ਅਸੀਂ ਕਹਿੰਦਾ ਸਾਡਾ ਇਹ ਸਾਨੂੰ ਇਹ ਨਿਗਾਹ ਸਾਡੀ ਰਹਿੰਦੀ ਹੈ ਜਿਹੜੀ ਚੀਜ਼ ਬਣਨ ਵਾਲੀ ਹੈ ਉਹ ਬਣਾਉਣੀ ਹੈ।
ਹਾਂਜੀ।
ਔਰ ਕਹਿੰਦਾ ਮੈਂ ਜੇ ਲੋਕਾਂ ਦੀ ਇੱਥੇ ਅਸੀਂ ਡਿਵੈਲਪਮੈਂਟ ਕਰਾਂਗੇ ਤਾਂ ਹੀ ਕੋਈ ਨਾਲ ਖੜਦਾ, ਨਹੀਂ ਖੜਦਾ ਕੋਈ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਹਲਕੇ ਨੂੰ, ਬੰਗਾ ਹਲਕੇ ਨੂੰ ਇੱਕ ਚੰਗੀ ਦਿੱਖ ਦੇ ਸਕੀਏ। ਸੋ ਵੀ ਲੱਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਲਾਸਟ ਕੁਐਸਚਨ ਹੈ ਜੀ ਕਿ ਜਿੱਦਾਂ ਵਿਧਾਨ ਸਭਾ 'ਚ ਮੁੱਦਾ ਉੱਠਿਆ ਥਾ ਵੀ ਜਿਹੜੇ ਯੂਨੀਵਰਸਿਟੀ ਦੇ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਜਿਹੜੀ ਰੁਕੀ ਹੋ ਆ, ਉਹਨਾਂ ਨੂੰ ਸਰਟੀਫਿਕੇਟ ਨਹੀਂ ਮਿਲ ਰਹੇ, ਪੰਜਾਹ ਹਜ਼ਾਰ ਰੁਪਇਆ ਸੀਗਾ ਉਹ। ਮ- ਇਹ ਮੈਂ ਇਹ ਗੱਲ, ਇੱਕ ਮਿੰਟ ਜੀ, ਇਹ ਗੱਲ ਸੱਚੀ ਕਿ ਕਾਂਗਰਸ ਨੇ ਇਹਦਾ ਵਿਰੋਧ ਕੀਤਾ?
ਇਹ ਇਹ ਤੁਸੀਂ ਇਹ ਨਹੀਂ ਨਹੀਂ, ਮੈਂ ਉਹੀ ਗੱਲ ਤੁਹਾਨੂੰ ਦੱਸਣ ਲੱਗਾ ਕਿ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਉਸ ਵੇਲੇ ਕੋਈ ਪੰਜਾਹ ਹਜ਼ਾਰ ਲੋਕਾਂ ਬੱਚਿਆਂ ਦੀਆਂ ਡਿਗਰੀਆਂ ਰੁਕੀਆਂ ਸੀ।
ਹਾਂਜੀ, ਰੁਕੀਆਂ ਸੀ।
ਸ਼ਾਇਦ ਤੁਸੀਂ ਉਸ ਵੇਲੇ ਮੈਨੂੰ ਅੰਮ੍ਰਿਤਸਰ ਅਸੀਂ ਵਾਈਸ ਚਾਂਸਲਰ ਕੋਲ ਵੀ ਗਏ ਸੀ ਵੀ ਇਹ ਜਿਹੜਾ ਪੈਸਾ ਆ ਇਹ ਕਿਉਂ ਰੁਕਿਆ ਆ।
ਹਾਂਜੀ
ਉਹ ਉਸ ਵੇਲੇ ਤੋਂ ਉਹਨਾਂ ਨੇ ਕਿਸੇ ਨੇ ਦੱਸਿਆ ਨਹੀਂ। ਬਾਅਦ ਵਿੱਚ ਤੁਹਾਨੂੰ ਪਤਾ ਕਾਂਗਰਸ ਦਾ ਇੱਕ ਐਮ ਐਲ ਏ ਜਿਹੜਾ ਬਾਅਦ ਚ ਮ- ਉਹ ਮੰਤਰੀ ਬਣ ਗਿਆ, ਸਾਧੂ ਸਿੰਘ ਧਰਮਸੋਤ, ਉਹ ਚੌਂਹਠ ਕਰੋੜ ਰੁਪਈਆ ਇਹਨਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਬੱਚਿਆਂ ਦਾ ਖਾ ਗਿਆ।
ਹਾਂਜੀ ਹਾਂ, ਉਹ ਤਾਂ ਬੇਕਾਰ ਗਿਆ, ਉਹ ਤਾਂ ਸਾਰੀ ਦੁਨੀਆ ਨੂੰ ਪਤਾ।
ਔਰ ਉਸ ਤੋਂ ਬਾਅਦ ਜਦੋਂ ਚੰਨੀ ਸਾਹਿਬ ਆਏ, ਚੰਨੀ ਸਾਹਿਬ ਵੀ ਚੰਨੀ ਚੰਨੀ ਤਾਂ ਹੋ ਗਏ ਪਿੰਡਾਂ 'ਚ, ਪਰ ਚੰਨੀ ਸਾਹਿਬ ਨੇ ਘੱਟ ਨਹੀਂ ਕੀਤੀ।
ਹਾਂਜੀ ਹਾਂਜੀ
ਚੰਨੀ ਸਾਹਿਬ ਲਾਸਟ ਕੈਬਨਿਟ ਮੀਟਿੰਗ ਪੰਜ ਉਹ ਤਿੰਨ ਕੁ ਮਹੀਨੇ ਰਹੇ, ਉਹਦੇ ਜੀ ਲਾਸਟ ਕੈਬਨਿਟ ਮੀਟਿੰਗ, ਉਹਦੇ ਵਿੱਚ ਇੱਕ ਸੌ ਕਰੋੜ ਰੁਪਈਆ ਇਹਨਾਂ ਐਸਸੀ ਬੱਚਿਆਂ ਦੀ ਜਿਹੜੀ ਫੀਸ ਜਾਣੀ ਸੀ ਉਹ ਉਹਨਾਂ ਯੂਨੀਵਰਸਿਟੀਆਂ ਦਾ ਮਾਫ ਕਰ ਗਏ ਜਿਹੜੀਆਂ ਯੂਨੀਵਰਸਿਟੀਆਂ ਨੇ ਪੈਸੇ ਸਰਕਾਰ ਨੂੰ ਦੇਣੇ ਸੀ।
ਹਾਂਜੀ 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 ਠੀਕ ਹੈ। ਹਾਂਜੀ
ਇੱਕ ਸੌ ਚੌਂਹਠ ਕਰੋੜ ਰੁਪਈਆ ਹੋ ਗਿਆ ਫਿਰ।
ਹਾਂਜੀ
ਉਹਦੇ ਕਰਕੇ ਕਹਿੰਦਾ ਚਲੋ ਕਾਲਜਾਂ ਨੇ ਕਈਆਂ ਰੋਕਿਆ, ਪਰ ਅਸੀਂ ਉਸ ਵੇਲੇ ਵੀ ਵਿਰੋਧ ਕੀਤਾ ਸੀ। ਔਰ ਪਿਛਲੇ ਦਿਨੀ ਜਿਹੜੀ ਹਾਈ ਲੈਵਲ ਦੀ ਜਿਹੜੀ ਐਸਸੀ ਤੇ ਐਟਰੋਸਿਟੀਜ਼ ਦਾ ਜਿਹੜੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਸੈਂਟਰ ਤੋਂ ਲੈ ਕੇ ਸਟੇਟ ਗਵਰਨਮੈਂਟ ਵਿੱਚ ਇਨਵੋਲਵ ਹੁੰਦੀ ਹੈ।
ਉਹ ਉਹਦੇ ਸਰਟੀਫਿਕੇਟ ਇਸ਼ੂ ਹੋ ਚੁੱਕੇ ਆ ਜਿਹੜੇ ਰੁਕੇ ਹੋਏ ਪੰਜਾਹ ਹਜ਼ਾਰ ਲੋਕ।
ਉਹ ਉਹ ਜ਼ਿਆਦਾਤਰ ਹੋ ਹੋ ਚੁੱਕੇ ਆ, ਪਰ ਜੇਕਰ ਜ਼ਿਆਦਾਤਰ ਹੋ ਚੁੱਕੇ ਆ, ਜੇ ਤੁਹਾਡੇ ਕੋਈ ਮਾਧਿਅਮ ਤੋਂ ਤੁਸੀਂ ਦੱਸਣਾ ਚਾਹੋ ਵੀ ਫਲਾਣੇ ਨੇ ਰੁਕਿਆ, ਉਹਨੂੰ ਅਸੀਂ ਦਵਾਵਾਂਗੇ, ਸਾਡੀ ਡਿਊਟੀ ਹੈ ਜਾਂ ਸਰਕਾਰ ਦਾ ਹਿੱਸਾ ਹੈ।
ਹਾਂਜੀ, ਠੀਕ ਹੈ।
ਜੇ ਕਿਸੇ ਦਾ ਇੱਕ ਵੀ ਸਰਟੀਫਿਕੇਟ ਰੁਕਿਆ, ਉਹ ਤੁਸੀਂ ਸਾਨੂੰ ਅਪਰੋਚ ਕਰੋ, ਅਸੀਂ ਮੈਂ ਦਵਾ ਕੇ ਦਵਾਂਗਾ।
ਸਾਨੂੰ ਤਾਂ ਭਰੋਸਾ ਤੁਸੀਂ ਨੇ ਕਿ ਚਾਲੀ ਹਜ਼ਾਰ ਬੱਚੇ ਦਾ ਸਰਟੀਫਿਕੇਟ ਮਿਲ ਗਿਆ, ਦਸ ਹਜ਼ਾਰ ਰੁਪਇਆ।
ਭਰੋਸੇ ਜੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਹਾਂ। ਤੁਸੀਂ ਮੈਨੂੰ ਇੱਕ ਲਿਆ ਕੇ ਦੇ ਦਿਓ, ਮੈਂ ਕਿਹਾ ਜਿੰਨੇ ਦਸ, ਵੀਹ, ਤੀਹ, ਪੰਜਾਹ ਮੈਂ ਨਾਲ ਚੱਲੂੰਗਾ ਔਰ ਉਹ ਦਵਾਵਾਂਗੇ, ਕਿਉਂਕਿ ਇਹ ਕੋਈ ਬੰਦਾ ਕਿਸੇ ਦਾ ਸਰਟੀਫਿਕੇਟ ਰੋਕਣ ਦਾ ਕਿਸੇ ਕੋਲ ਹੱਕ ਨਹੀਂ ਹੈ।
ਠੀਕ ਹੈ, ਠੀਕ ਹੈ।
ਇਹ ਉਹਦਾ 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 ਫੰਡਾਮੈਂਟਲ ਰਾਈਟ ਆ।
ਹਾਂਜੀ
ਜੇ ਮੈਂ ਐਮਬੀਬੀਐਸ ਐਮਐਸ ਕੀਤੀ ਆ, ਐਮਐਸ ਦਾ ਸਰਟੀਫਿਕੇਟ ਮੇਰਾ ਕੋਲ ਰੋਕ, ਮੈਂ ਫੀਸ ਦਿੱਤੀ ਜਾਂ ਨਹੀਂ ਦਿੱਤੀ, ਕਿਸੇ ਕੋਲ ਰਾਈਟ ਨਹੀਂ ਹੈ।
ਹਾਂਜੀ, ਠੀਕ ਠੀਕ।
ਉਹਦਾ ਫੀਸ ਨਾਲ ਕੋਈ ਕੰਸਰਨ ਨਹੀਂ। ਉਹਦਾ ਐਵੇਂ ਕਾਲਜ ਵਾਲੇ ਬਿਨਾਂ ਗੱਲ ਤੋਂ ਦਬਾਅ ਬਣਾ ਰਹੇ ਆ। ਜੇ ਤੁਹਾਡੀ ਨੌਲੇਜ ਤੁਸੀਂ ਚਾਲੀ ਹਜ਼ਾਰ ਕਹਿੰਦੇ ਆ, ਜੇ ਚਾਲੀ ਵੀ ਹੋਏ ਮੈਨੂੰ ਦੱਸੋ, ਮੈਂ ਤੋਂ ਦਵਾ ਕੇ ਦਊਂ। ਧੰਨਵਾਦ, ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੇ ਦਫ਼ਤਰ ਜਾਏ ਨਾ।